ਸ਼ਲੋਕ ਮਹੱਲਾ ਤੀਜਾ। ਅਮਰ ਵੇ ਪ੍ਰਵਾਹ ਹੈ, ਤਿਸ ਨਾਲ ਸਿਆਣਪ ਨਾ ਚੱਲਈ, ਨਾ ਹੁਜਤ ਕਰਨੀ ਜਾਏ। ਇਹ ਦੋ ਵਿਸਰਾਮ ਲਾਉਣੇ ਹਨ ਇਸ ਪੰਕਤੀ ਦੇ ਵਿੱਚ। ਅਮਰ ਵੇ ਪ੍ਰਵਾਹ ਹੈ, ਇੱਥੇ ਪਹਿਲਾ ਵਿਸਰਾਮ ਹੈ। ਤਿਸ ਨਾਲ ਸਿਆਣਪ ਨਾ ਚੱਲਈ, ਇੱਥੇ ਦੂਸਰਾ ਵਿਸਰਾਮ ਹੈ। ਨਾ ਹੁਜਤ ਕਰਨੀ ਜਾਏ। ਆਪ ਛੋੜ ਸਰਣਾਏ ਪਵੈ, ਮਨ ਲਏ ਰਜਾਏ। ਗੁਰਮੁਖ ਜਮ ਡੰਡ ਨ ਲੱਗਈ, ਹਉਮੈ ਵਿੱਚ ਹੋ ਜਾਏ। ਨਾਨਕ ਸੇਵਕ ਸੋਈ ਆਖੀਐ, ਜੇ ਸੱਚ ਰਹੈ ਲਿਵ ਲਾਏ। ਮਹੱਲਾ ਤੀਜਾ। ਦਾਤ ਜੋਤ ਸਭ ਸੂਰਤ ਤੇਰੀ, ਜੋਤ ਪਦ ਤੇ ਵਿਸਰਾਮ ਹੈ। ਬਹੁਤ ਸਿਆਣਪ ਹਉਮੈ ਮੇਰੀ, ਬਹੁ ਕਰਮ ਕਮਾਵਹਿ ਲੋਭ ਮੋਹ ਵਿਆਪੇ। ਹਉਮੈ ਕਦੇ ਨ ਚੂਕੈ ਫੇਰੀ। ਨਾਨਕ ਆਪ ਕਰਾਏ ਕਰਤਾ, ਜੋ ਤਿਸ ਭਾਵੈ ਸਾਈ ਗੱਲ ਚੰਗੇਰੀ। ਪੌੜੀ ਮਹੱਲਾ ਪੰਜਵਾ। ਸੱਚ ਖਾਣਾ ਸੱਚ ਪਹਿਨਣਾ, ਸੱਚ ਨਾਮ ਆਧਾਰ। ਇਹ ਪੌੜੀ ਮਹੱਲਾ ਪੰਜਵਾ ਉਚਾਰਨ ਕਰਨਾ, ਇੱਥੇ ਲਿਖਿਆ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪੌੜੀ ਹੈ। ਗੁਰ ਪੂਰੈ ਮੇਲਾਇਆ ਪ੍ਰਭ ਦੇਵਨਹਾਰ, ਭਾਗ ਪੂਰਾ ਤਿਨ ਜਾਗਿਆ ਜਪਿਆ ਨਿਰੰਕਾਰ। ਸਾਧੂ ਸੰਗਤ ਲੱਗਿਆ ਤਰਿਆ ਸੰਸਾਰ। ਨਾਨਕ ਸਿਫਤ ਸਲਾਹ ਕਰ, ਪ੍ਰਭ ਕਾ ਜੈਕਾਰ।
ਸ਼ਲੋਕ ਮਹੱਲਾ ਪੰਜਵਾ। ਸਭੇ ਜੀ ਸਮਾਲ।
ਸਭੇ ਜੀ ਸੰਭਾਲ।
ਸਭੇ ਜੀ ਸਮਾਲ ਆਪਣੀ ਮਿਹਰ ਕਰ।
ਇਹਨੂੰ ਜੇ ਸੰਭਾਲ ਵੀ ਬੋਲ ਦਾਂਗੇ ਤਾਂ ਠੀਕ ਹੈ, ਸ਼ੁੱਧ ਹੀ ਹੈ, ਇਹਨੂੰ ਕੋਈ ਜ਼ਿਆਦਾ ਗਲਤ ਨਹੀਂ ਹੁੰਦਾ।
ਅੰਨ ਪਾਣੀ ਮੁੱਚ ਉਪਾਏ।
ਹਾਂ, ਅੰਨ ਪਾਣੀ ਮੁੱਚ ਉਪਾਏ।
ਦੁਖ ਦਾਲਦ ਭੰਨ ਤਰ।
ਦੁਖ ਦਾਲਦ ਭੰਨ ਤਰ।
ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਰ। ਲੇਵਹੁ ਕੰਠ ਲਗਾਏ ਅਪਦਾ ਸਭ ਹਰ। ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਘਰ। ਮਹੱਲਾ ਪੰਜਵਾ। ਉਠੇ ਮੇਘ ਸੁਹਾਵਣੇ ਹੁਕਮ ਕੀਤਾ ਕਰਤਾਰ। ਰਿਜਕ ਉਪਾਇਓਨ ਅਗਲਾ ਠਾਂਡ ਪਈ ਸੰਸਾਰ।
ਤਨ ਮਨ ਹਰਿਆ ਹੋਇਆ ਸਿਮਰਤ ਅਗਮ ਅਪਾਰ। ਕਰ ਕਿਰਪਾ ਪ੍ਰਭ ਆਪਣੀ ਸੱਚੇ ਸਿਰਜਣਹਾਰ। ਕੀਤਾ ਲੋੜਹਿ ਸੋ ਕਰਹਿ ਨਾਨਕ ਸਾਧ ਬਲਿਹਾਰ। ਪੌੜੀ। ਵੱਡਾ ਆਪ ਅਗੰਮ ਹੈ ਵੱਡੀ ਵਡਿਆਈ। ਗੁਰ ਸਬਦੀ ਵੇਖ ਵਿਗਸਿਆ ਅੰਤਰ ਸਾਤ ਆਈ। ਸਭ ਆਪੇ ਆਪ ਵਰਤਦਾ ਆਪੇ ਹੈ ਭਾਈ। ਆਪ ਨਾਥ ਸਭ ਨਥੀਆਂ ਸਭ ਹੁਕਮ ਚਲਾਈ। ਨਾਨਕ ਹਰ ਭਾਵੈ ਸੋ ਕਰੇ ਸਭ ਚਲੈ ਰਜਾਈ। ਸੁਧ।
ਰਾਗ ਸਾਰੰਗ ਬਾਣੀ ਭਗਤਾਂ ਕੀ ਕਬੀਰ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਹਾ ਨਰ
ਗਰਬਸ।
ਕਹਾ ਨਰ ਗਰਬਸ ਥੋਰੀ ਬਾਤ। ਮਨ ਦਸ ਨਾਜ ਟਕਾ ਚਾਰ ਗਾਂਠੀ ਐਡੋ ਟੇਢੋ ਜਾਤ।
ਮਨ ਦਸ ਨਾਜ, ਮਨ ਦਸ ਨਾਜ, ਇੱਥੇ ਠਮਕ ਹੈ। ਟਕਾ ਚਾਰ ਗਾਂਠੀ, ਇੱਥੇ ਵਿਸਰਾਮ ਹੈ। ਐਂਡੋ, ਇਹ ਐਂਡੋ ਉਚਾਰਨ ਕਰਨਾ ਹੈ। ਐਂਡੋ ਟੇਢੋ ਜਾਤ, ਇੱਕ ਡੱਡੇ ਨਾਲ ਹੈ, ਇੱਕ ਢੱਡੇ ਨਾਲ ਹੈ। ਐਂਡੋ ਟੇਢੋ ਜਾਤ।
ਮਨ ਦਸ ਨਾਜ ਟਕਾ ਚਾਰ ਗਾਂਠੀ ਐਂਡੋ ਟੇਢੋ ਜਾਤ। ਰਹਾਉ।
ਐਂਡੋ ਟੇਢੋ ਇਹ ਸੰਬੰਧਕ ਹੀ ਹੈ। ਐਂਡੋ ਟੇਢੋ ਜਾਤ।
ਬਹੁਤ ਬਹੁਤ ਪ੍ਰਤਾਪ ਗਾਉ ਸੋ ਪਾਏ।
ਬਹੁਤ ਪ੍ਰਤਾਪ ਗਾਂਵ 100 ਪਾਏ, ਗਾਂਵ 100 ਪਾਏ। 2 ਲੱਖ ਟਕਾ ਬਰਾਤ।
2 ਲੱਖ ਟਕਾ ਬਰਾਤ। ਦਿਵਸ ਚਾਰ ਕੀ ਕਰਹੁ ਸਾਹਿਬੀ ਜੈਸੇ ਬਾਨ ਹਾਰ ਪਾਤ। ਨਾ।
ਹਾਂਜੀ, ਦਿਵਸ ਚਾਰ ਕੀ ਕਰੋ ਸਾਹਿਬੀ, ਇੱਥੇ ਵਿਸਰਾਮ। ਜੈਸੇ ਬਨ ਹਰ ਪਾਤ, ਬਨ ਹਰ ਪਾਤ, ਜਿਵੇਂ ਜੰਗਲ ਦੇ ਵਿੱਚ ਬ੍ਰਿਛਾਂ ਦੇ ਹਰੇ ਪੱਤੇ ਹੁੰਦੇ ਹਨ ਅਤੇ ਪੱਤੇ ਵੀ ਡਿੱਗ ਡਿੱਗ ਜਾਂਦੇ ਹਨ, ਟੁੱਟ ਜਾਂਦੇ ਹਨ। ਇਸੇ ਤਰ੍ਹਾਂ ਬਹੁਤੇ ਪ੍ਰਤਾਪ ਕਹਿੰਦੇ ਗਾਉ 100 ਪਾਏ, ਐਡੀ ਵੱਡੀ ਜਗੀਰ ਵੀ ਹੋ ਗਈ। 10 ਮਨ ਅਨਾਜ ਤੇ 4 ਟਕੇ ਪੱਲੇ ਹੋਣ ਕਰਕੇ ਕਹਿੰਦੇ ਐਂਡੋ ਟੇਡੋ ਜਾਤ, ਐਂਡਾ ਟੇਢਾ ਫਿਰਦਾ ਹੈ, ਆਕੜਿਆ ਫਿਰਦਾ ਹੈ।
ਨਾ ਕੋ ਲੈ ਆਇਓ ਇਹੋ ਧਨ।
ਕਿਉਂ ਹੰਕਾਰ ਕਰਦਾ ਹੈ ਇਸ ਮਾਇਆ ਦਾ ਤਾਂ?
ਨਾ ਕੋ ਲੈ ਜਾਤ।
ਰਾਵਣ ਹੂੰ ਤੇ ਅਧਿਕ ਛਤਰ ਪਾਤ।
ਕਿੱਡਾ ਸੁੰਦਰ ਸ਼ਬਦ ਹੈ। 1 ਲੱਖ ਪੂਤ 1.25 ਲੱਖ ਨਾਤੀ, ਤਿਹ ਰਾਵਣ ਕਰ ਦਿਆ ਨਾ ਬਾਤੀ। ਉਸ ਰਾਵਣ ਦੀ ਗੱਲ ਕਰ ਰਹੇ ਆ, ਕਹਿੰਦੇ ਰਾਵਣ ਤੋਂ ਤਾਂ ਨਹੀਂ ਵੱਡਾ ਹੋ ਗਿਆ ਤੂੰ। ਰਾਵਣ ਹੂੰ ਤੇ ਅਧਿਕ ਛਤਰਪਤ।
ਖਿਨ ਮਹਿ ਗਏ ਬਿਲਾਤ। ਹਰ ਕੇ ਸੰਤ ਸਦਾ ਥਿਰ ਪੂਜਹੁ।
ਹਰ ਕੇ ਸੰਤ ਸਦਾ ਥਿਰ ਪੂਜੋ।
ਜੋ ਹਰ ਨਾਮ ਜਪਾਤ। ਜਿਨ ਕੋ ਕਿਰਪਾ ਕਰਤ ਹੈ ਗੋਬਿੰਦ, ਤੇ ਸਤ ਸੰਗ ਮਿਲਾਤ। ਮਾਤ ਪਿਤਾ ਬਨਤਾ ਸੁਤ ਸੰਪਤ, ਅੰਤ ਨਾ ਚਲਤ ਸੰਗਾਤ।
ਅੰਤ ਤੇ ਯਮਕ ਲਾ ਦੇਣੀ ਹੈ, ਅੰਤ ਨਾ ਚਲਤ ਸੰਗਾਤ।
ਕਹਿਤ ਕਬੀਰ RAM ਭਜ ਬੋਰੇ, ਜਨਮ ਅਕਾਰਥ ਜਾਤ।
ਰਾਜਾ ਸ਼ਰਮ ਮੇਤ ਨਹੀਂ ਜਾਨੀ ਤੇਰੀ।
ਇਹ ਪਾਠ ਯਾਦ ਰੱਖਣਾ ਹੈ, ਰਾਜਾ ਸ਼ਰਮ ਨਹੀਂ ਕਹਿਣਾ ਹੈ, ਰਾਜਾਸ਼ਰਮ ਪਾਠ ਕਰਨਾ ਹੈ, ਇਕੱਠਾ ਹੀ ਪਾਠ ਕਰਨਾ ਹੈ। ਰਾਜਾਸ਼ਰਮ ਯਾਨੀ ਜਿਹੜਾ ਵਾਹਿਗੁਰੂ ਪਰਮੇਸ਼ਰ ਜੀ ਦਾ ਰਾਜ ਆਸ਼ਰਮ ਹੈ, ਰਾਜ ਦਾ ਸਥਾਨ ਹੈ, ਰਾਜਾਸ਼ਰਮ ਤੇ ਹੀ ਵਿਸਰਾਮ ਲਾਉਣਾ ਹੈ, ਰਾਜਾਸ਼ਰਮ ਨਹੀਂ ਕਹਿਣਾ।
ਇਹ ਵਿਸਰਾਮ।
ਰਾਜ ਆਸ਼ਰਮ ਮੇਤ ਨਹੀਂ ਜਾਨੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਰਹਾਉ। ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ। ਬਸਤੋ ਹੋਏ ਹੋਏ ਸੋ ਉਜਰ, ਉਜਰ ਹੋਏ ਸੋ ਬਸੈ। ਜਲ ਤੇ ਥਲ ਕਰ, ਥਲ ਤੇ ਕੂਆ।
ਜਲ ਤੇ ਥਲ ਕਰ, ਥਲ ਤੇ ਕੂਆ।
ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ ਚੜਾਵੈ, ਚੜੇ ਆਕਾਸ ਗਿਰਾਵੈ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਖਲ ਮੂਰਖ ਤੇ ਪੰਡਿਤ ਕਰਬੋ, ਪੰਡਤ ਤੇ ਮੁਗਧਾਰੀ। ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਣ ਤੇ ਜੋ ਨਾਰੀ। ਕਹੋ ਕਬੀਰ ਸਾਧੂ ਕੋ ਪ੍ਰੀਤਮਾ, ਤਿਸ ਮੂਰਤ ਬਲਿਹਾਰੀ।
ਸਾਰੰਗ ਬਾਣੀ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਾਏ ਰੇ ਮਨ ਵਿਖਿਆ ਬਨ ਜਾਏ, ਭੂਲੋ ਰੇ ਠੱਗ ਮੂਰੀ ਖਾਏ। ਰਹਾਉ। ਜੈਸੇ ਮੀਨ ਪਾਨੀ ਮਹਿ ਰਹੈ, ਕਾਲ ਜਾਲ ਕੀ ਸੁਧ ਨਹੀਂ ਲਹੈ। ਜਿਹਬਾ ਸਵਾਦੀ ਲੀਲਿਤ ਮੂਲ ਲੀਲਿਤ ਲੋਹ ਜਿਹਬਾ ਸਵਾਦੀ, ਇੱਥੇ ਵਿਸਰਾਮ। ਲੀਲਿਤ ਲੋਹ, ਲੀਲਤ ਨਹੀਂ ਕਹਿਣਾ, ਇੱਕ ਬਿਹਾਰੀ ਹੈ ਸਿਹਾਰੀ ਹੈ, ਲੀਲਿਤ ਲੋਹ। ਐਸੇ ਕਨਿਕ ਕਾਮਨੀ ਬਾਧਿਓ ਮੋਹ, ਜਿਉ ਮਦ ਮਾਖੀ ਸੰਚੈ ਅਪਾਰ। ਮਦ ਪੋਲਾ ਬੋਲਣਾ, ਮਾਖੀ ਥੋੜਾ ਕਸ ਕੇ ਬੋਲਣਾ। ਜਿਉ ਮਦ ਮਾਖੀ ਸੰਚੈ ਅਪਾਰ। ਮਦ ਲੀਨੋ ਮੁਖ ਦੀਨੀ ਛਾਰ, ਗਊ ਬਾਛ ਕਉ ਸੰਚੈ ਖੀਰ। ਗਲਾ ਬਾਂਧ ਦੋਹੇ ਲੇ ਅਹੀਰ। ਗਲਾ ਬਾਂਧ, ਇੱਥੇ ਵਿਸਰਾਮ, ਦੋਹੇ ਲੇ ਅਹੀਰ। ਮਾਇਆ ਕਾਰਨ ਸ਼ਰਮ ਆਤ ਕਰੈ, ਸੋ ਮਾਇਆ ਲੈ ਗਾਡੈ ਧਰੈ। ਆਤ ਸੰਚੈ ਸਮਝੈ ਨਹੀਂ ਮੂੜ, ਧਾਨ ਧਰਤੀ ਤਨ ਹੋਏ ਗਇਓ ਧੂੜ। ਕਾਮ ਕ੍ਰੋਧ ਤ੍ਰਿਸ਼ਨਾ ਆਤ ਜਰੈ, ਸਾਧ ਸੰਗਤ ਕਬਹੂ ਨਹੀਂ ਕਰੈ। ਕਹਿਤ ਨਾਮ ਦੇਉ ਤਾਚੀ ਆਣ।
ਸੰਬੰਧਕ।
ਇਹ ਤਾਚੀ ਉਚਾਰਨ ਕਰਨਾ, ਤਾਚੀ ਨਹੀਂ ਕਹਿਣਾ, ਤਾਚੀ ਆਣ। ਨਿਰਭੈ ਹੋਏ ਭਜੀਐ ਭਗਵਾਨ।
ਬਦਹੁ ਕੀ ਨਾ ਹੋੜ ਮਾਧੋ ਮੋਹ ਸਿਓ।
ਹਾਂ, ਇਸ ਤਰ੍ਹਾਂ ਵਿਸਰਾਮ ਧਿਆਨ ਨਾਲ ਲਾਉਣਾ ਹੈ। ਬਧੋ ਕੀ ਨਾ ਹੋਡ, ਇੱਥੇ ਵਿਸਰਾਮ ਹੈ। ਬਧੋ ਕੀ ਨਾ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ, ਹੋਡ ਪਦ ਤੇ ਵਿਸਰਾਮ ਹੈ। ਬਧੋ ਕੀ ਨਾ ਹੋਡ ਮਾਧੋ ਮੋਸਿਓ।
ਸੰਬੰਧਕ।
ਹਾਂਜੀ, ਮੋਸਿਓ।
ਠਾਕੁਰ ਤੇ ਜਨ, ਜਨ ਤੇ ਠਾਕੁਰ, ਖੇਲ ਪਰਿਓ ਹੈ ਤੋ ਸਿਓ।
ਹਾਂ, ਠਾਕੁਰ ਤੇ ਜਨ, ਇੱਥੇ ਠਮਕ, ਜਨ ਤੇ ਠਾਕੁਰ, ਇੱਥੇ ਵਿਸਰਾਮ।
ਰਹਾਉ।
ਖੇਲ ਪਰਿਓ ਹੈ ਤੋਸਿਓ।
ਆਪਨ ਦੇਵ ਦੇਹੁਰਾ ਆਪਨ।
ਠੀਕ ਹੈ, ਇਸੇ ਤਰ੍ਹਾਂ ਆਪਨ ਦੇਵ ਦੇਹੁਰਾ ਆਪਨ, ਇੱਥੇ ਵਿਸਰਾਮ ਹੈ।
ਆਪ ਲਗਾਵੈ ਪੂਜਾ, ਜਲ ਤੇ ਤਰੰਗ, ਤਰੰਗ ਤੇ ਜਲ, ਤਰੰਗ ਤੇ ਹੈ ਜਲ। ਕਹਿਨ ਸੁਣਨ ਕਉ ਦੂਜਾ, ਆਪਹਿ ਗਾਵੈ ਆਪਹਿ ਨਾਚੈ, ਆਪ ਬਜਾਵੈ ਤੂਰਾ। ਕਹਿਤ ਨਾਮ ਦੇਵ ਤੂੰ ਮੇਰੋ ਠਾਕੁਰ, ਜਨ ਊਰਾ ਤੂੰ ਪੂਰਾ।
ਦਾਸ ਅਨਿਨ ਮੇਰੋ ਨਿਜ ਰੂਪ।
ਦਾਸ ਅਨਿੰਨ, ਇੱਥੇ ਵਿਸਰਾਮ। ਮੇਰੋ ਨਿਜ ਰੂਪ।
ਦਰਸ਼ਨ ਨਿਮਖ ਤਾਪ ਤ੍ਰਈ ਮੋਚਨ, ਪਰਸਤ ਮੁਕਤ ਕਰਤ ਗ੍ਰਹਿ ਕੂਪ।
ਦਰਸ਼ਨ ਨਿਮਖ ਤਾਪ ਤ੍ਰਈ ਮੋਚਨ, ਇੱਥੇ ਵਿਸਰਾਮ ਹੈ। ਪਰਸਤ ਮੁਕਤ ਕਰਤ, ਇੱਥੇ ਠਮਕ, ਗ੍ਰਹਿ ਕੂਪ।
ਰਹਾਉ। ਮੇਰੀ ਬੰਦੀ ਭਗਤ ਛਡਾਵੈ, ਬੰਧੈ ਭਗਤ ਨਾ ਛੂਟੈ ਮੋਹ। ਏਕ ਸਮੈ ਮੋਹ ਕੋ ਗਹਿ ਬੰਧੈ, ਤੋ ਫੁਣ ਮੋਹ ਪੈ ਜਵਾਬ ਨ ਹੋਏ।
ਹਾਂ, ਤੋ ਫੋਨ ਮੋਹ ਪੈ ਜਵਾਬ ਨਾ ਹੋਏ।
ਮੈਂ ਗੁਣ ਬੰਦ ਸਗਲ ਕੀ ਜੀਵਨ।
ਮੈਂ ਗੁਣ ਬੰਦ ਸਗਲ ਕੀ ਜੀਵਨ।
ਮੈਂ ਗੁਣ ਬੰਦ ਸਗਲ ਕੀ ਜੀਵਨ, ਮੇਰੀ ਜੀਵਨ ਮੇਰੇ ਦਾਸ।
ਹਾਂ, ਮੇਰੀ ਜੀਵਨ ਮੇਰੇ ਦਾਸ।
ਨਾਮਦੇਵ ਜਾ ਕੇ ਜੀ ਐਸੀ, ਤੈਸੋ ਤਾਕੈ ਪ੍ਰੇਮ ਪ੍ਰਗਾਸ।